ਦੋਸਤੋ, ਆਪਣੀ ਗੱਲਬਾਤ ਦਾ ਵਿਸ਼ਾ ਹੈ ਅੜੀਸਰ ਗੁਰਦੁਆਰੇ ਦਾ ਅਸਲੀ ਇਤਿਹਾਸ। ਦੋਸਤੋ, ਗੁਰਦੁਆਰਾ ਅੜੀਸਰ ਸਾਹਿਬ ਪਿੰਡ ਧੌਲਾ ਹੰਡਿਆਇਆ ਤੇ ਪਿੰਡ ਚੁੰਗ ਦੀ ਸਾਂਝੀ ਜੂਹ ਤੇ ਬਣਿਆ ਹੋਇਆ ਹੈ। ਇਹ ਗੁਰਦੁਆਰਾ ਬਠਿੰਡਾ ਬਰਨਾਲਾ ਸੜਕ ਤੇ ਬਰਨਾਲੇ ਤੋਂ ਕੋਈ ਲਗਭਗ 8 ਕਿਲੋਮੀਟਰ ਦੂਰ ਹੈ। ਇਸ ਗੁਰਦੁਆਰੇ ਦੇ ਇਤਿਹਾਸ ਦਾ ਮੁੱਖ ਸੋਮਾ ਭਾਈ ਸੰਤੋਖ ਸਿੰਘ ਚੂੜਾਮਣੀ ਦੇ ਲਿਖੇ ਹੋਏ ਗ੍ਰੰਥ ਸੂਰਜ ਪ੍ਰਕਾਸ਼ ਗ੍ਰੰਥ ਉੱਪਰ ਆਧਾਰਿਤ ਹੈ, ਜੋ 1843 ਈਸਵੀ ਵਿੱਚ ਇਹ ਗ੍ਰੰਥ ਲਿਖਿਆ ਗਿਆ ਹੈ। ਇਸ ਗ੍ਰੰਥ ਮੁਤਾਬਕ ਜਦੋਂ ਗੁਰੂ ਤੇਗ ਬਹਾਦਰ ਜੀ ਪਿੰਡ ਹੰਡਾਇਆ ਤੋਂ ਚੱਲੇ ਤਾਂ ਧੌਲਾ ਪਿੰਡ ਸਿਰਫ 2 ਕੋਹ ਦੂਰ ਰਹਿ ਗਿਆ ਸੀ, ਜਿੱਥੇ ਆ ਕੇ ਗੁਰੂ ਸਾਹਿਬ ਦਾ ਘੋੜਾ ਅੜ ਗਿਆ। ਗੁਰੂ ਸਾਹਿਬ ਦੇ ਬਹੁਤ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਕਹਿੰਦੇ ਘੋੜਾ ਅੱਗੇ ਨਾ ਤੁਰਿਆ। ਗੁਰੂ ਸਾਹਿਬ ਨੇ ਕਿਹਾ ਕਿ ਇੱਧਰ ਤੁਰਕ ਲੋਕ ਰਹਿੰਦੇ ਹਨ ਜੋ ਪਰਮਾਤਮਾ ਦਾ ਸਿਮਰਨ ਨਹੀਂ ਕਰਦੇ। ਦੋਸਤੋ, ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਘੋੜੇ ਨੂੰ ਕਿਵੇਂ ਪਤਾ ਲੱਗਿਆ ਕਿ ਇੱਧਰ ਮੰਦੀ ਅਕਲ ਵਾਲੇ ਲੋਕ ਰਹਿੰਦੇ ਹਨ ਜਿਹੜੇ ਸਿਮਰਨ ਨਹੀਂ ਕਰਦੇ। ਇਸ ਗ੍ਰੰਥ ਵਿੱਚ ਇਹ ਕਿਤੇ ਵੀ ਨਹੀਂ ਲਿਖਿਆ ਗਿਆ ਮਿਲਦਾ ਕਿ ਘੋੜਾ ਤਮਾਕੂ ਦੀ ਫਸਲ ਨੂੰ ਵੇਖ ਕੇ ਅੜਿਆ ਸੀ। ਸੋਚਣ ਵਾਲੀ ਗੱਲ ਇਹ ਹੈ ਕਿ ਸਿਰਫ ਧੌਲਾ ਪਿੰਡ ਵਿੱਚ ਹੀ ਤਮਾਕੂ ਬੀਜਿਆ ਜਾਂਦਾ ਸੀ, ਜਦੋਂ ਕਿ ਇਤਿਹਾਸ ਤੋਂ ਪਤਾ ਲੱਗਦਾ ਹੈ ਕਿ ਉਸ ਵਕਤ ਪੰਜਾਬ ਵਿੱਚ ਕਿਤੇ ਵੀ ਤਮਾਕੂ ਦੀ ਫਸਲ ਨਹੀਂ ਬੀਜੀ ਜਾਂਦੀ ਸੀ। ਇੱਕ ਗੱਲ ਹੋਰ ਜੋ ਗੁਰਦੁਆਰਾ ਅੜੀਸਰ ਸਾਹਿਬ ਬਾਰੇ ਦੱਸੀ ਜਾਂਦੀ ਹੈ ਕਿ ਜਦੋਂ ਘੋੜਾ ਅੜ ਗਿਆ ਤਾਂ ਗੁਰੂ ਸਾਹਿਬ ਨੇ ਘੋੜੇ ਦੀਆਂ ਲਗਾਮਾਂ ਖੁੱਲ੍ਹੀਆਂ ਛੱਡ ਦਿੱਤੀਆਂ ਅਤੇ ਘੋੜਾ ਆਪਣੇ ਆਪ ਸੋਹੀਆਣਾ ਗੁਰਦੁਆਰਾ ਵਾਲੀ ਥਾਂ 'ਤੇ ਪਹੁੰਚ ਗਿਆ, ਜਦੋਂ ਕਿ ਗੁਰਦੁਆਰਾ ਸੋਹੀਆਣਾ ਵੀ ਪਿੰਡ ਧੌਲਾ ਦੀ ਜ਼ਮੀਨ ਉੱਪਰ ਹੀ ਹੈ।
ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਧੌਲਾ ਪਿੰਡ ਦੀ ਇੱਕ ਹੋਰ ਘਟਨਾ ਦਾ ਜ਼ਿਕਰ ਵੀ ਮਿਲਦਾ ਹੈ ਕਿ ਗੁਰੂ ਸਾਹਿਬ ਨੇ 101 ਕਪਲਾ ਨਸਲ ਦੀਆਂ ਗਊਆਂ ਮੰਗਵਾਈਆਂ, ਕਿਉਂਕਿ ਗੁਰੂ ਸਾਹਿਬ ਇਹ ਗਊਆਂ ਬ੍ਰਾਹਮਣਾਂ ਨੂੰ ਦਾਨ ਦੇਣਾ ਚਾਹੁੰਦੇ ਸਨ, ਜਦੋਂ ਕਿ ਸਾਡੀ ਗੁਰਬਾਣੀ ਕਿਸੇ ਵੀ ਦਾਨ ਪੁੰਨ ਨੂੰ ਨਹੀਂ ਮੰਨਦੀ। ਭਾਈ ਸੰਤੋਖ ਸਿੰਘ ਨੇ ਸੂਰਜ ਪ੍ਰਕਾਸ਼ ਗ੍ਰੰਥ 1843 ਈਸਵੀ ਵਿੱਚ ਲਿਖਿਆ ਹੈ ਅਤੇ ਗੁਰੂ ਸਾਹਿਬ ਇਸ ਇਲਾਕੇ ਵਿੱਚ 1665 ਈਸਵੀ ਵਿੱਚ ਆਏ ਸਨ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਭਾਈ ਸੰਤੋਖ ਸਿੰਘ ਨੂੰ 178 ਸਾਲ ਬਾਅਦ ਕਿਹੜਾ ਸੁਪਨਾ ਆ ਗਿਆ ਕਿ ਗੁਰੂ ਸਾਹਿਬ ਦਾ ਘੋੜਾ ਅੜ ਗਿਆ ਸੀ। ਉਸਨੇ ਇਸ ਗੱਲ ਨੂੰ ਸਪਸ਼ਟ ਕਰਨ ਵਾਸਤੇ ਕਿਸੇ ਹੋਰ ਗ੍ਰੰਥ ਦਾ ਵੇਰਵਾ ਨਹੀਂ ਦਿੱਤਾ, ਜਿਸ ਤੋਂ ਆਪਾਂ ਨੂੰ ਪਤਾ ਲੱਗ ਸਕੇ ਕਿ ਉਸਨੇ ਫਲਾਣੇ ਗ੍ਰੰਥ ਤੋਂ ਇਹ ਗੱਲ ਵੇਖ ਕੇ ਲਿਖੀ ਹੈ। ਇਸ ਤੋਂ ਸਪਸ਼ਟ ਹੁੰਦਾ ਕਿ ਘੋੜਾ ਅੜਨ ਵਾਲੀ ਗੱਲ ਬਿਲਕੁਲ ਝੂਠੀ ਹੈ। ਗੁਰਦੁਆਰਾ ਅੜੀਸਰ ਸਾਹਿਬ ਵਿੱਚ, ਗੁਰਦੁਆਰਾ ਅੜੀਸਰ ਸਾਹਿਬ ਅੱਜ ਤੋਂ ਕੋਈ 100 ਕੁ ਸਾਲ ਪਹਿਲਾਂ ਹੀ ਹੋਂਦ ਵਿੱਚ ਆਇਆ ਹੈ। ਜਿਸ ਥਾਂ 'ਤੇ ਗੁਰਦੁਆਰਾ ਅੜੀਸਰ ਸਾਹਿਬ ਹੈ, ਇਹ ਸਥਾਨ 1920 ਤੱਕ ਬੇਆਬਾਦ ਪਿਆ ਸੀ। ਇੱਥੇ ਇੱਕ ਛੋਟੀ ਜਿਹੀ ਪਾਣੀ ਦੀ ਛੱਪੜੀ ਸੀ, ਜਿਸ ਨੂੰ ਗਿੱਦੜੀ ਵਾਲੀ ਢਾਬ ਕਿਹਾ ਜਾਂਦਾ ਸੀ। ਆਲੇ ਦੁਆਲੇ ਰੇਤ ਦੇ ਵੱਡੇ ਵੱਡੇ ਟਿੱਬੇ ਸਨ, ਜਿਨ੍ਹਾਂ ਟਿੱਬਿਆਂ ਵਿੱਚ ਦੀ ਇੱਕ ਕੱਚਾ ਰਸਤਾ ਪਿੰਡ ਧੌਲੇ ਤੋਂ ਹੰਡਿਆਇਆ ਨੂੰ ਜਾਂਦਾ ਸੀ। ਦੱਸਿਆ ਜਾਂਦਾ ਹੈ ਕਿ ਇਹ ਗੁਰਦੁਆਰਾ ਅੱਜ ਤੋਂ ਕੋਈ 100 ਕੁ ਸਾਲ ਪਹਿਲਾਂ ਭਗਤ ਸਿੰਘ ਨਾਂ ਦੇ ਇੱਕ ਮਹੰਤ ਨੇ ਸ਼ੁਰੂ ਕੀਤਾ ਸੀ, ਜੋ ਭਦੌੜ ਪਿੰਡ ਦੇ ਮਿਸਤਰੀਆਂ ਦਾ ਮੁੰਡਾ ਸੀ।
ਇਹ ਮਹੰਤ ਭਗਤ ਸਿੰਘ ਦੀ ਉਮਰ 60-65 ਸਾਲ ਦੱਸੀ ਜਾਂਦੀ ਹੈ। ਸਭ ਤੋਂ ਪਹਿਲਾਂ ਉਸਨੇ ਸਰਕਾਨਿਆਂ ਦੀ ਇੱਕ ਛੋਟੀ ਜਿਹੀ ਛਪਰੀ ਬਣਾ ਲਈ ਅਤੇ ਉਹ ਉੱਥੇ ਇਕੱਲਾ ਹੀ ਰਹਿਣ ਲੱਗ ਪਿਆ। ਮਾਲ ਡੰਗਰ ਚਾਰਨ ਵਾਲੇ ਲੋਕ ਜੋ ਉੱਧਰ ਜਾਂਦੇ ਸਨ, ਉਹ ਉਸਨੂੰ ਰੋਟੀ ਪਾਣੀ ਦੇ ਦਿੰਦੇ ਸਨ। ਹੌਲੀ ਹੌਲੀ ਪਿੰਡ ਵਾਲੇ ਉਸਨੂੰ ਵਾਰੀ ਨਾਲ ਰੋਟੀ ਪਹੁੰਚਦੀ ਕਰਨ ਲੱਗ ਪਏ। ਹੌਲੀ ਹੌਲੀ ਭਗਤ ਸਿੰਘ ਨੇ ਕੱਚੀਆਂ ਇੱਟਾਂ ਕੱਢ ਕੇ ਇੱਕ ਛੋਟਾ ਜਿਹਾ ਕੱਚਾ ਕੋਠਾ ਬਣਾ ਲਿਆ ਤੇ ਇੱਕ ਲੰਮਾ ਬਾਂਸ ਗੱਡ ਕੇ ਨਿਸ਼ਾਨ ਸਾਹਿਬ ਲਾ ਦਿੱਤਾ। ਇਸ ਤਰ੍ਹਾਂ ਗੁਰਦੁਆਰਾ ਅੜੀਸਰ ਸਾਹਿਬ ਦੀ ਨੀਂਹ ਰੱਖੀ ਗਈ। ਉਹ ਭਗਤ ਸਿੰਘ ਕਾਫੀ ਸਮਾਂ ਸੇਵਾ ਕਰਨ ਤੋਂ ਬਾਅਦ ਉਸ ਭਗਤ ਸਿੰਘ ਦੀ ਮੌਤ ਹੋ ਗਈ। ਭਗਤ ਸਿੰਘ ਦੀ ਮੌਤ ਤੋਂ ਬਾਅਦ ਪਿੰਡ ਦੇ ਲੋਕਾਂ ਨੇ ਉੱਪਲੀ ਪਿੰਡ ਦੇ ਬਖਤੌਰ ਸਿੰਘ ਨੂੰ ਉੱਥੋਂ ਦਾ ਮਹੰਤ ਥਾਪ ਦਿੱਤਾ, ਜਿਸ ਦੀ 8-10 ਸਾਲ ਸੇਵਾ ਕਰਨ ਤੋਂ ਬਾਅਦ ਉਸ ਦੀ ਵੀ ਮੌਤ ਹੋ ਗਈ। ਬਖਤੌਰ ਸਿੰਘ ਦੀ ਮੌਤ ਤੋਂ ਬਾਅਦ ਭਗਤ ਸਿੰਘ ਦੇ ਰਿਸ਼ਤੇਦਾਰ ਲਾਲ ਸਿੰਘ ਨੂੰ ਇਸ ਗੁਰਦੁਆਰੇ ਦਾ ਮਹੰਤ ਥਾਪਿਆ ਗਿਆ। ਪੁਰਾਣੇ ਬਜ਼ੁਰਗ ਦੱਸਦੇ ਹਨ ਕਿ ਲਾਲ ਸਿੰਘ ਨੇ ਹੱਥੀਂ ਕੰਮ ਕਰਕੇ ਬਹੁਤ ਸੇਵਾ ਕੀਤੀ। 20-25 ਸਾਲ ਸੇਵਾ ਕਰਨ ਤੋਂ ਬਾਅਦ ਲਾਲ ਸਿੰਘ ਨੂੰ ਕਈ ਬਿਮਾਰੀਆਂ ਨੇ ਘੇਰ ਲਿਆ, ਜਿਸ ਕਰਕੇ ਉਸ ਨੂੰ ਇਹ ਗੁਰਦੁਆਰਾ ਛੱਡਣਾ ਪਿਆ ਤੇ ਕਿਸੇ ਹੋਰ ਜਗ੍ਹਾ 'ਤੇ ਜਾ ਕੇ ਉਸ ਲਾਲ ਸਿੰਘ ਦੀ ਵੀ ਮੌਤ ਹੋ ਗਈ। ਲਾਲ ਸਿੰਘ ਦੀ ਮੌਤ ਤੋਂ ਬਾਅਦ ਪਿੰਡ ਚੁੰਗ ਦੇ ਨੌਜਵਾਨ ਭਰਪੂਰ ਸਿੰਘ ਨੂੰ ਸੇਵਾ ਸੰਭਾਲਣ ਦਾ ਮੌਕਾ ਮਿਲਿਆ। ਉਹ ਵੀ ਕਹਿੰਦੇ ਅੱਗ ਲੱਗਣ ਕਾਰਨ ਉਸ ਦੀ ਵੀ ਮੌਤ ਹੋ ਗਈ। ਭਰਪੂਰ ਸਿੰਘ ਦੀ ਮੌਤ ਤੋਂ ਬਾਅਦ ਪਿੰਡ ਧੌਲਾ ਦੇ ਵਸਨੀਕ ਰਾਮ ਸਿੰਘ ਨੂੰ ਸੇਵਾ ਸੰਭਾਈ ਗਈ, ਪਰ ਰਾਮ ਸਿੰਘ ਉੱਪਰ ਕੁਝ ਇਲਜ਼ਾਮ ਲੱਗਣ ਕਾਰਨ ਉਸ ਤੋਂ ਸੇਵਾ ਵਾਪਸ ਲੈ ਲਈ ਗਈ। ਫਿਰ 1997 ਤੋਂ ਬਾਅਦ ਇਸ ਗੁਰਦੁਆਰੇ ਦੀ ਸੇਵਾ ਕਾਰ ਸੇਵਾ ਵਾਲੇ ਬਾਬਿਆਂ ਦੇ ਹੱਥ ਲੱਗ ਗਈ, ਜਿਨ੍ਹਾਂ ਦੀ ਨਿਗਰਾਨੀ ਹੇਠ ਗੁਰਦੁਆਰੇ ਦੀ ਬਹੁਤ ਵੱਡੀ ਬਿਲਡਿੰਗ ਬਣ ਕੇ ਤਿਆਰ ਹੋ ਗਈ।
ਇਸ ਤਰ੍ਹਾਂ ਕਾਰ ਸੇਵਾ ਵਾਲੇ ਬਾਬਾ ਬਾਬੂ ਸਿੰਘ ਇੱਥੋਂ ਦੇ ਪੱਕੇ ਪ੍ਰਬੰਧਕ ਬਣ ਗਏ। ਸੋ ਦੋਸਤੋ, ਇਹ ਹੈ ਗੁਰਦੁਆਰਾ ਅੜੀਸਰ ਸਾਹਿਬ ਦਾ ਪੂਰਾ ਇਤਿਹਾਸ। ਹੁਣ ਜਿਸ ਢੰਗ ਨਾਲ ਹਰ ਇੱਕ ਆਦਮੀ ਕਹਿ ਰਿਹਾ ਹੈ ਕਿ ਗੁਰੂ ਸਾਹਿਬ ਦਾ ਘੋੜਾ ਤਮਾਕੂ ਦੀ ਫਸਲ ਨੂੰ ਦੇਖ ਕੇ ਅੜ ਗਿਆ ਸੀ, ਇਹ ਸਾਰੀ ਗੱਲ ਸੁਣੀ ਸੁਣਾਈ ਇੱਕ ਝੂਠੀ ਕਹਾਣੀ ਹੈ। ਭਾਈ ਸੰਤੋਖ ਸਿੰਘ ਦੇ ਗ੍ਰੰਥ ਵਿੱਚ ਵੀ ਤਮਾਕੂ ਦੀ ਫਸਲ ਦਾ ਕੋਈ ਜ਼ਿਕਰ ਨਹੀਂ ਮਿਲਦਾ। ਉੱਥੇ ਸਿਰਫ ਘੋੜਾ ਅੜਨ ਦੀ ਗੱਲ ਲਿਖੀ ਹੋਈ ਹੈ। ਪਰ ਗੁਰੂ ਸਾਹਿਬ ਦੇ ਇੱਥੇ ਆਉਣ ਤੋਂ 178 ਸਾਲ ਬਾਅਦ ਭਾਈ ਸੰਤੋਖ ਸਿੰਘ ਨੂੰ ਕਿੱਥੋਂ ਸੁਪਨਾ ਆ ਗਿਆ ਕਿ ਗੁਰੂ ਸਾਹਿਬ ਦਾ ਘੋੜਾ ਅੜ ਗਿਆ ਸੀ? ਦੋਸਤੋ, ਅਜੇ ਤਾਂ ਤੁਸੀਂ ਭਾਈ ਸੰਤੋਖ ਸਿੰਘ ਦਾ ਇੱਕ ਗੱਪ ਸੁਣਿਆ ਹੈ। ਜੇਕਰ ਤੁਸੀਂ ਉਸ ਦੇ ਪੂਰੇ ਗ੍ਰੰਥ ਨੂੰ ਪੜ੍ਹ ਲਵੋ ਤਾਂ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਭਾਈ ਸੰਤੋਖ ਸਿੰਘ ਨੇ ਆਪਣੇ ਇਸ ਗ੍ਰੰਥ ਵਿੱਚ ਬਹੁਤ ਸਾਰੇ ਰੱਜ ਕੇ ਗੱਪ ਮਾਰੇ ਹਨ। ਸੋ ਇਹਨਾਂ ਸ਼ਬਦਾਂ ਨਾਲ ਮੈਂ ਆਪਣੀ ਗੱਲਬਾਤ ਨੂੰ ਇੱਥੇ ਹੀ ਰੋਕਦਾ ਹਾਂ। ਗੱਲਬਾਤ ਚੰਗੀ ਲੱਗੇ ਤਾਂ ਮੇਰੇ ਚੈਨਲ ਨੂੰ subscribe ਕਰ ਦਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।